ਤਾਂ ਇੱਕ ਅਜਿਹੀ ਦੁਖਦਾਇਕ ਘਟਨਾ ਜਿਸਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਹੈ, ਜਿੱਥੇ ਖੇਤਾਂ ਦੇ ਵਿੱਚ ਆਪਣੇ ਪਿਓ ਦੇ ਨਾਲ ਕੰਮ ਕਰ ਰਹੇ ਇਟਲੀ ਤੋਂ ਆਏ ਸ਼ਖਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਹੈ, ਜਿਸ ਦੌਰਾਨ ਮੌਕੇ ਤੇ ਹੀ ਉਸ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿੱਥੇ ਉਹਨਾਂ ਵੱਲੋਂ ਭੁੱਬਾ ਮਾਰ-ਮਾਰ ਕੇ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਗਿਆ ਹੈ ਕਿ ਜਿਸ ਨੌਜਵਾਨ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਉਹ ਇਟਲੀ ਤੋਂ ਛੁੱਟੀਆਂ ਲੈ ਕੇ ਘਰ ਵਾਪਸ ਆਇਆ ਹੋਇਆ ਸੀ ਤੇ ਆਪਣੇ ਪਿਓ ਦੇ ਨਾਲ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਕਰ ਰਿਹਾ ਹੁੰਦਾ ਹੈ ਤੇ ਉਸੇ ਦੌਰਾਨ ਇੱਕ ਵਿਕਰਮ ਨਾਮ ਦਾ ਸ਼ਖਸ ਖੇਤਾਂ ਕੋਲ ਪਹੁੰਚਦਾ ਤੇ ਉਸ ਵੱਲੋਂ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਦੱਸਿਆ ਜਾ ਰਿਹਾ ਕਿ 12 ਦੇ ਕਰੀਬ ਗੋਲੀਆਂ ਚਲਾਈਆਂ ਜਾਂਦੀਆਂ ਨੇ ਸਰ ਤੇ, ਜਾਂ ਫਿਰ ਕਹਿ ਲਿਆ ਜਾਵੇ ਕਿ ਪੂਰੇ ਸਰੀਰ ਨੂੰ ਹੀ ਗੋਲੀਆਂ ਦੇ ਨਾਲ ਛੰਨਣੀ ਕਰ ਦਿੱਤਾ ਜਾਂਦਾ ਹੈ। ਤਾਂ ਫੋਨ ਕਰਕੇ ਜਿਸ ਨੌਜਵਾਨ ਉੱਤੇ ਗੋਲੀਆਂ ਚੱਲਦੀਆਂ ਨੇ, ਮਾਂ ਨੂੰ ਕਿਹਾ ਜਾਂਦਾ ਹੈ ਕਿ ਵਿਕਰਮ ਨੇ ਮੈਨੂੰ ਗੋਲੀਆਂ ਮਾਰ ਦਿੱਤੀਆਂ, ਮੈਨੂੰ ਬਚਾ ਲਿੱਤਾ ਜਾਵੇ। ਤਾਂ ਮਾਪਿਆਂ ਦੇ ਗੱਲ ਸੁਣ ਕੇ ਤੁਸੀਂ ਸੋਚ ਸਕਦੇ ਹੋ ਕਿ ਉਸਦੇ ਪੈਰੋਂ ਹੇਠੋਂ ਜ਼ਮੀਨ ਖਿਸਕ ਗਈ ਹੈ। ਤਾਂ ਹਸਪਤਾਲ ਵੀ ਦਾਖਲ ਕਰਵਾਇਆ ਜਾਂਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਪੁੱਤ ਦੀ ਜਾਨ ਬਚ ਸਕੇ, ਪਰ ਅਖੀਰ ਦੇ ਵਿੱਚ ਉਸ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਤਾਂ ਹੁਣ ਇਸ ਘਰ ਦੇ ਵਿੱਚ ਜੋ ਆਪਣੇ ਪੁੱਤ ਦੇ ਆਉਣ ਤੇ ਬੇਹੱਦ ਖੁਸ਼ ਸੀ, ਉਸ ਘਰ ਦੇ ਵਿੱਚ ਹੁਣ ਸੱਥਰ ਵਿਛੇ ਹੋਏ ਨੇ। ਇਹ ਪੂਰਾ ਘਟਨਾਕ੍ਰਮ ਜਿਹੜਾ ਹੈਗਾ ਅੰਮ੍ਰਿਤਸਰ ਜ਼ਿਲ੍ਹੇ ਰਾਜਾ ਸਾਂਸੀ ਇਲਾਕੇ ਦੇ ਪਿੰਡ ਧਾਰੀਵਾਲ ਤੋਂ ਸਾਹਮਣੇ ਆਇਆ, ਜਿੱਥੇ 42 ਸਾਲਾ ਮਲਕੀਤ ਸਿੰਘ ਨੂੰ ਖੇਤਾਂ ਦੇ ਵਿੱਚ ਗੋਲੀਆਂ ਦੇ ਨਾਲ ਭੁੰਨ ਦਿੱਤਾ, ਜਿਸ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ। ਕਿਹਾ ਜਾ ਰਿਹਾ ਕਿ ਜਿਸ ਸ਼ਖਸ ਵੱਲੋਂ ਗੋਲੀਆਂ ਚਲਾਈਆਂ ਗਈਆਂ, ਵਿਕਰਮ, ਉਹ ਪਿੰਡ ਦਾ ਗੈਂਗਸਟਰ ਕਿਸਮ ਦਾ ਵਿਅਕਤੀ ਹੈ, ਜੋ ਪਹਿਲਾਂ ਵੀ ਬੰਬ ਧਮਾਕੇ ਦੇ ਮਾਮਲੇ ਦੇ ਵਿੱਚ ਨਾਮਜ਼ਦ ਰਹਿ ਚੁੱਕਿਆ ਹੈ ਤੇ ਹਾਲ ਹੀ ਦੇ ਵਿੱਚ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਪਿੰਡ ਦੇ ਵਿੱਚ ਖੌਫ ਪੈਦਾ ਕਰ ਰਿਹਾ। ਤਾਂ ਉਹਨਾਂ ਕਿਹਾ ਹੈ ਕਿ ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਉਹਨਾਂ ਦੇ ਨਾਲ ਕੋਈ ਵੀ ਰੰਜਿਸ਼ ਨਹੀਂ ਸੀ, ਪਰ ਜਿਸ ਤਰ੍ਹਾਂ ਉਸਨੇ ਉਸਦੇ ਭਰਾ ਨੂੰ ਗੋਲੀਆਂ ਦੇ ਨਾਲ ਭੁੰਨਿਆ ਤਾਂ ਉਸਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤੇ ਇਨਸਾਫ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਪੀੜਤ ਪਰਿਵਾਰ ਤੇ ਪ੍ਰਸ਼ਾਸਨ ਕਾਰਵਾਈ ਕਿਸ ਤਰੀਕੇ ਦੀ ਕਰ ਰਿਹਾ ਇਸ ਪੂਰੇ ਦੁਖਦਾਇਕ ਘਟਨਾਕ੍ਰਮ ਨੂੰ ਲੈ ਕੇ ਸੁਣਦੇ ਹਾਂ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ, ਮੇਰਾ ਪਿੰਡ ਧਾਰੀ ਵਾਲਾ, ਮੇਰਾ ਤਾਇਆ ਜੀ ਦਾ ਲੜਕਾ ਹੈ। ਮੈਂ ਜਦੋਂ ਰਾਤ ਆਇਆ ਡਿਊਟੀ ਤੋਂ, ਮੈਨੂੰ ਉਸ ਟਾਈਮ ਪਤਾ ਲੱਗਾ ਵੀ ਉਹਨੂੰ ਕੋਈ ਗੋਲੀਆਂ ਮਾਰ ਗਿਆ। ਮੈਂ ਜਦੋਂ ਜਾ ਕੇ ਦੇਖਿਆ ਤਾਂ ਉਹਦੇ ਪੂਰਾ ਸਰੀਰ ਜਿਹੜਾ ਛਣਨੀ ਛਣਨੀ ਹੋਇਆ ਸੀ। ਇੱਕ ਇੱਥੇ ਦਿਮਾਗ 'ਚ ਮਰੀ ਆ, ਇੱਕ ਇੱਥੇ ਗਲੇ 'ਚ ਮਰੀ ਹੈ ਗੋਲੀ। ਜਦੋਂ ਉਹਨੂੰ ਹਸਪੀਟਲ ਖੜਿਆ, ਰਾਹ ਜਾਂਦੇ ਉਹਦੀ ਡੈਥ ਹੋ ਗਈ ਹੈ। ਸਰ, ਅੱਗੇ ਵੀ ਇਹ ਬੰਬ ਧਮਾਕੇ ਜਿਹੇ ਅੰਦਰ ਹੀ ਉਹ ਜਾਂਦਾ ਜਾਂਦਾ ਨਾ ਹੀ ਇਹਦਾ ਲਈ ਗਿਆ ਵੀ ਮੈਨੂੰ ਵਿਕਰਮ ਨੇ ਮਾਰਤਾ।
ਨਾਲੇ ਡੈਡੀ ਨੇ ਆਪ ਵੇਖਿਆ, ਡੈਡੀ ਵੀ
ਡੈਡੀ ਵੀ ਜਾਂਦਾ, ਤਾਇਆ ਜੀ ਸਾਡਾ ਗਿਆ, ਉਹਦਾ ਵੀ ਨਾਂ ਆਖਣ ਦੇ ਵੀ ਮੈਨੂੰ ਵਿਕਰਮ ਨੇ ਮਾਰਿਆ, ਮੈਨੂੰ ਬਚਾ ਲਓ ਕਿਸੇ ਤਰੀਕੇ ਨਾਲ। ਘਰ ਵਾਲੀ ਨੂੰ ਫੋਨ ਲਾਇਆ, ਉਹਨੂੰ ਵੀ ਇਹੋ ਨਾਂ ਦਿੱਤਾ ਵੀ ਮੈਨੂੰ ਵਿਕਰਮ ਨੇ ਗੋਲੀਆਂ ਮਾਰਤੀਆਂ। ਉਹ ਸਰ ਰਾਤ ਦਿਨ ਹੀ ਇੱਥੇ ਤੁਰਿਆ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ। ਹੁਣ ਵੀ ਉਹ ਪੂਰਾ ਗਲੀਆਂ ਦੇ ਵਿੱਚ ਟੋਰ ਨਾਲ ਤੁਰਿਆ ਫਿਰਨ ਡਿਆ। ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਉੱਤੇ। ਸਾਨੂੰ ਇਨਸਾਫ ਚਾਹੀਦਾ ਬਸ। ਹੋਰ ਵੀ ਇਹ ਅੱਜ ਇਹ 'ਤੇ ਕਾਂਡ ਕੀਤਾ ਸਾਡੇ ਤਾਏ ਜੀ ਦੇ, ਕੱਲ੍ਹ ਨੂੰ ਕਿਸੇ ਦੂਜੇ ਲੜਕੇ ਦੇ ਵੀ ਇਹ ਫਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਤੇ।
ਭਾਈ, ਕੋਈ ਪੁਰਾਣੀ ਲਾਗ ਡਾਟ ਸੀ?
ਕੋਈ ਸਾਡੇ ਨਾਲ ਰੰਜਨ ਨਹੀਂ, ਸਾਡੇ ਗੁਆਂਢੀ ਹੈ, ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ, ਨਾ ਕੋਈ ਪੈਲੀ ਜ਼ਮੀਨ ਲੱਗਦੀ ਸਾਡੀ, ਕੋਈ ਗੱਲਬਾਤ ਨਹੀਂ ਇਹੋ ਜਿਹੀ।
ਕੀ ਦੱਸਿਆ ਉਹਨਾਂ ਨੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ?
ਉਹ ਦੋ ਹੀ ਦੱਸਣ ਦੇ ਵੀ ਦੋ ਹੀ ਆ, ਦੋ ਜਣੇ ਆਏ ਆ।
ਭਾਜੀ, ਕਿਹੜੇ ਕਿਹੜੇ ਹਥਿਆਰ ਤੇ ਕਿੰਨੀਆਂ ਕੁ ਗੋਲੀਆਂ ਲਗਭਗ ਚਲਾਈਆਂ, ਕੋਈ ਦੱਸਿਆ?
ਇਹ ਵਾਰ-ਵਾਰ ਇਹਨਾਂ ਦੋ ਹੀ ਇਹਨਾਂ ਦੇ ਕੋਲ, ਇਹਨਾਂ ਨੇ 12 ਗੋਲੀਆਂ ਚਲਾਈਆਂ, ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਉਹ ਬਰਾਮਦ ਕੀਤੇ ਆ ਰਾਤ। ਉਹਨਾਂ ਦੇ ਕੋਲ ਆ ਇਸ ਟਾਈਮ ਪੁਲਿਸ ਕੋਲ।
ਤੇ ਜਿਹੜਾ ਤੁਹਾਡਾ ਭਰਾ ਸੀ, ਚਾਚੇ ਦਾ ਪੁੱਤ ਮਲਕੀਤ, ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀਗਾ ਜੀ?
ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ, ਇਟਲੀ ਤੇ ਪੱਕਾ ਜੰਪਲ ਹੈ ਇਟਲੀ ਦਾ। ਉੱਥੋਂ ਹੁਣ ਆਇਆ ਸੀ ਤੇ ਉਹ ਫਿਰ ਆਪਣੇ ਫਾਦਰ ਜੀ ਰਾਸਾਂ ਸੀ ਰਿਹਾਇਸ਼ ਉਹਦੀ ਰਾਸਾਂ ਦੀ, ਇੱਥੇ ਵੀ ਨਹੀਂ ਰਹਿੰਦਾ ਉਹ। ਇੱਥੇ ਬਸ ਆਪਣੇ ਫਾਦਰ ਨਾਲ ਕਣਕ ਬਜਾਉਣ ਦਾ ਆਇਆ ਰਾਤ ਨੂੰ, ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ।
ਮਿਸਤਰੀ ਲੱਗੇ ਕਰਕੇ ਆਇਆ।
ਉਹ ਦਿਨੇ ਆਉਂਦਾ, ਰਾਤ ਨੂੰ ਉੱਥੇ ਘਰ ਚਲ ਜਾਂਦਾ ਸੀ। ਬਸ ਉਹ ਇੱਥੇ ਆਇਆ ਤੇ ਪਤਾ ਨਹੀਂ ਉਹਨੇ ਕੀ ਪੈਰਵਾਈ ਕੀਤੀ, ਕੀ ਉਹ ਕੋਲ ਮੰਗਿਆ, ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ। ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ। ਹੋਰ ਅਸੀਂ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ।
ਭਾਜੀ, ਕੀ ਮੰਗ ਕਰਦੇ ਹੋ? ਐਡਾ ਵੱਡਾ ਨੁਕਸਾਨ ਹੋ ਗਿਆ।
ਮਲਕੀਤ ਮੇਰਾ ਭਰਾ ਆ, ਇਟਲੀ ਤੋਂ ਛੁੱਟੀ ਆਇਆ ਸੀਗਾ।
ਹਾਂਜੀ।
ਘਰ ਹੀ ਮਿਸਤਰੀ ਲਾਏ, ਇੱਥੇ ਕੰਮ ਕਰਾਉਂਦਾ ਸੀ। ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ, ਡੈਡੀ ਨਾਲ ਕਣਕ ਬਜਾਉਣ ਡਿਆ ਉੱਥੇ ਡੈਡੀ ਸਾਹਮਣੇ ਮੇਰਾ ਉੱਥੇ ਛੱਟਾ ਦੇਣ ਡਿਆ, ਨਾਲ ਉਹ ਲਾਗੇ ਕੰਮ ਕਰਨ ਡਿਆ ਸੁਖਬੀਰ ਮੁੰਡਾ ਨਾਲ ਉਹਦੇ। ਬਿਕਰਮ ਹੁਣੀ ਉੱਥੇ ਆਏ ਆ, ਉਹਨਾਂ ਗੋਲੀਆਂ ਮਾਰਤੀਆਂ ਉਹਨੂੰ, ਉਹਦੇ ਅੰਨ੍ਹੇਵਾਹ ਹੀ ਗੋਲੀਆਂ ਚਲਾਈਆਂ ਮੇਰੇ ਭਰਾ ਤੇ। ਮੇਰਾ ਭਰਾ ਉੱਥੇ ਡਿੱਗ ਪਿਆ। ਇਹਨਾਂ ਨੇ ਫੜਿਆ ਤਾਂ ਉਹਨੇ ਦਵਾ ਦਵਾ ਆਪਣੀ ਘਰਦੀ ਨੂੰ ਫੋਨ ਲਾਇਆ, ਕਹਿੰਦਾ ਮੈਨੂੰ ਵੀ ਬਚਾ ਲਾ ਅਰਸ਼, ਮੈਨੂੰ ਬਿਕਰਮ ਤੇ ਗੋਲੀਆਂ ਮਾਰ ਕੇ ਆਈ ਉਹ ਹੈ। ਉਹਨੇ ਫਿਰ ਇਹਨਾਂ ਕਹਿ ਕੇ ਫੋਨ ਕੱਟਿਆ, ਉਹਨੇ ਫਿਰ ਫੋਨ ਲਾ ਲਿਆ, ਕਹਿੰਦਾ ਬਾਗੇ ਨੂੰ, ਹਾਏ ਮੇਰੇ ਭਰਾ ਨੇ ਚਾਚੇ ਤਾਏ ਦੇ ਮੁੰਡੇ ਬਾਗੇ ਪ੍ਰੀਤ ਨੂੰ, ਉਹਨਾਂ ਨੂੰ ਫੋਨ ਲਾ ਦੇ ਪਹਿਲਾਂ, ਉਹਨਾਂ ਪਹਿਲਾਂ ਆ ਜਾਣਾ, ਤੂੰ ਲੇਟ ਹੋ ਜਾਣਾ। ਹਾਏ ਉਹ ਬਸ ਇਹ ਆ ਕੇ ਗੱਡੀਆਂ 'ਚ ਪਾ ਕੇ ਲੈ ਗਏ ਆ ਮੈਨੂੰ। ਮੇਰਾ ਭਰਾ ਜਾਂਦਿਆਂ ਨੂੰ ਮੁੱਕਾ ਪਿਆ ਸੀ ਜਦੋਂ ਮੈਂ ਪਹੁੰਚੀ ਆ।
ਭੈਣ ਜੀ, ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲਾਗ ਡਾਟ ਸੀ, ਕੋਈ ਦੁਸ਼ਮਣੀ ਸੀ ਤੁਹਾਡੀ ਪੁਰਾਣੀ ਜੀ ਕੋਈ?
ਕੋਈ ਦੁਸ਼ਮਣੀ ਨਹੀਂ, ਸਾਡੀ ਦੁਸ਼ਮਣੀ ਕਿਸੇ ਨਾਲ ਹੈ ਹੀ ਨਹੀਂ ਆ।
ਨਹੀਂ, ਕੋਈ ਦੁਸ਼ਮਣੀ ਨਹੀਂ, ਮੇਰੇ ਭਰਾ ਨੇ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ।
ਅਰੇ ਸਾਡੀ ਦੁਸ਼ਮਣੀ ਕਿਸੇ ਨਾਲ ਹੈ ਹੀ ਨਹੀਂ।
ਮਾੜੀ ਮੋਟੀ ਕੋਈ ਬਾਹਰ ਰੰਜਿਸ਼ ਹੋਊ ਕੋਈ ਤੇ ਮਾੜਾ ਕੋਈ ਗੱਲ ਹੋਈ ਹੋਊਗੀ, ਜੇ ਮੈਨੂੰ ਤੇ ਪਤਾ ਨਹੀਂ ਕੋਈ ਗੱਲ ਦਾ।
ਇਹ ਤੇ ਉਹਨੂੰ ਪਤਾ ਹੋਊ, ਕੋਈ ਮਾੜੀ ਮੋਟੀ ਗੱਲ ਹੋਊਗੀ, ਪਰ ਉਹ ਕਦੀ ਕਿਸੇ ਨੂੰ ਫਿੱਟੇ ਮੂੰਹ ਨਹੀਂ ਸੀ ਕਹਿੰਦਾ, ਕਦੇ ਨਹੀਂ। ਕਿਸੇ ਕੋਈ ਇੱਕ ਜਣਾ ਹੀ ਕਹਿ ਦੇ ਕਿ ਮੇਰੇ ਨਾਲ ਲੜਿਆ, ਮੇਰਾ ਭਰਾ ਕਿਸੇ ਨਾਲ ਲੜਦਾ ਨਹੀਂ ਸੀ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।